ਸਤਿ ਸ਼੍ਰੀ ਅਕਾਲ ਜੀ ਸਾਰੀ ਸਾਧ ਸੰਗਤ ਨੂੰ, ਜੈ ਬਾਬਾ ਰਾਮ ਤਲਾਈ। ਅਤੇ ਇੱਕ ਜਾਣਕਾਰੀ ਸਾਂਝੀ ਕਰਨੀ ਹੈ ਤੁਹਾਡੇ ਨਾਲ। ਇੱਕ ਨਲ ਦਾ ਰੋਗ ਹੈ ਜੀ, ਅਤੇ ਜਿਹੜਾ ਹੱਡਾਂ ਪੈਰਾਂ 'ਚ ਹੁੰਦਾ, ਬਹੁਤ ਜ਼ਿਆਦਾ ਤਕਲੀਫ ਹੁੰਦੀ ਆ ਜਿਹਦੇ ਕਰਕੇ, ਅਤੇ ਉਹਦਾ ਇੱਥੇ ਹਥੌਲਾ ਪਾਇਆ ਜਾਂਦਾ ਜੀ ਪਿੰਡ ਰਾਮਗੜ੍ਹ, ਜਿਹੜਾ ਕਿ ਨਾਭੇ ਤੋਂ ਤਿੰਨ ਕਿਲੋਮੀਟਰ ਦੂਰ ਹੈ ਅਤੇ ਭਵਾਨੀਗੜ੍ਹ ਤੋਂ ਦਸ ਕਿਲੋਮੀਟਰ। ਨਾਭੇ ਤੋਂ ਭਵਾਨੀਗੜ੍ਹ ਰੋਡ 'ਤੇ ਸਥਿਤ ਆ ਜੀ ਇਹ, ਰਾਮਗੜ੍ਹ ਬੌੜਾਂ ਪੈਂਦਾ। ਅਤੇ ਇੱਥੇ ਹਥੌਲਾ ਪਾਇਆ ਜਾਂਦਾ ਜੀ, ਸ਼ਨੀਵਾਰ ਨੂੰ ਦੋ ਥੌਲੇ ਪੈਂਦੇ ਆ ਅਤੇ ਇੱਕ ਥੌਲਾ ਪੈਂਦਾ ਜੀ ਐਤਵਾਰ ਨੂੰ ਸਵੇਰੇ ਮੋਰਨਿੰਗ ਸਾਝਰੇ। ਅਤੇ ਜਿਨ੍ਹਾਂ ਨੇ ਬੰਦੇ ਨੇ ਇੱਥੇ ਰਾਤ ਰਹਿਣਾ ਹਨਾ, ਪੂਰਾ ਪ੍ਰਬੰਧ ਆ ਰਹਿਣ ਦਾ ਵੀ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ, ਹਰ ਇੱਕ ਚੀਜ਼ ਦਾ ਬਹੁਤ ਜ਼ਿਆਦਾ ਪ੍ਰਬੰਧ ਆ ਜੀ ਉਰੇ ਹੈ ਨਾ। ਅਤੇ ਜਿੰਨੀ ਵੀ ਸਾਧ ਸੰਗਤ ਆਉਂਦੀ ਹੈ ਇੱਥੇ ਸ਼ਨੀਵਾਰ ਨੂੰ, ਤਕਰੀਬਨ ਤਕਰੀਬਨ ਚਾਰ ਤੋਂ ਪੰਜ ਹਜ਼ਾਰ ਦੇ ਵਿੱਚ ਵਿੱਚ ਬੰਦਾ ਆਉਂਦਾ ਜੀ, ਅਤੇ ਜਿਹੜਾ ਸਾਰੇ ਹੀ ਠੀਕ ਹੋ ਕੇ ਜਾਂਦੇ ਨੇ, ਜਿਨ੍ਹਾਂ ਦੀ ਬਹੁਤ ਸ਼ਰਧਾ ਉਰੇ। ਅਤੇ ਜਿਹੜੇ ਥੌਲੇ ਪਾਏ ਜਾਂਦੇ ਨੇ, ਇਹ ਦੋ ਚੰਦ ਦੇ ਸ਼ਨੀਵਾਰ, ਮਹੀਨੇ 'ਚ ਚਾਰ ਸ਼ਨੀਵਾਰ ਆਉਂਦੇ ਆ, ਦੋ ਹਨੇਰ ਦੇ, ਦੋ ਚੰਦ ਦੇ। ਜਿਹੜੇ ਚੰਦ ਦੇ ਸ਼ਨੀਵਾਰ ਆ ਜੀ, ਉਹਨਾਂ ਨੂੰ ਹੀ ਥੌਲਾ ਪਾਇਆ ਜਾਂਦਾ ਉਰੇ। ਜਿਹੜੇ ਇੱਕੋ ਤੋਂ ਬਾਅਦ ਦੋ ਸ਼ਨੀਵਾਰ ਆਉਂਦੇ ਆ, ਜਿਹੜੇ ਪੂਰਨਮਾਸ਼ੀ ਤੋਂ ਦੋ ਸ਼ਨੀਵਾਰ ਬਾਅਦ 'ਚ ਆਉਂਦੇ ਆ, ਉਹਨਾਂ ਨੂੰ ਥੌਲਾ ਨਹੀਂ ਪੈਂਦਾ। ਸਾਧ ਸੰਗਤ ਨੂੰ ਬੇਨਤੀ ਆ ਵੀ ਚੰਦ ਦੇ ਸ਼ਨੀਵਾਰ ਨੂੰ ਹੀ ਉਰੇ ਆਉਣ। ਅਤੇ ਸ਼ਨੀਵਾਰ ਨੂੰ ਜਿਹੜੀ ਸੰਗਤ ਆਉਂਦੀ ਆ ਅਤੇ ਬਹੁਤ ਜ਼ਿਆਦਾ ਕੰਬਲ ਅਤੇ ਬਰਤਨ ਇੱਥੇ ਦੇ ਕੇ ਜਾਂਦੇ ਨੇ। ਅਤੇ ਜਿਹੜੀ ਇੱਥੇ ਕਮੇਟੀ ਬਣੀ ਹੋਈ ਆ ਪੂਰੇ ਡੇਰੇ ਦੀ, ਉਹ ਜਿਹੜੇ ਲੋੜਵੰਦ ਨੇ, ਗਰੀਬ ਬੱਚਿਆਂ ਦੇ ਮੈਰਿਜ ਹੁੰਦੀ ਆ, ਵਿਆਹ ਹੁੰਦੀ ਆ ਨਾ, ਅਤੇ ਉਹਨਾਂ ਨੂੰ ਦੇ ਦਿੱਤੇ ਜਾਂਦੇ ਨੇ, ਇੱਥੇ ਕੁਛ ਨਹੀਂ ਰੱਖਿਆ ਜਾਂਦਾ। ਅਤੇ ਆਪਾਂ ਤੁਹਾਨੂੰ ਪੂਰਾ ਡੇਰਾ ਹੀ ਦਿਖਾ ਦਿੰਦੇ ਹਾਂ, ਰਹਿਣ ਦਾ ਬਹੁਤ ਜ਼ਿਆਦਾ ਪ੍ਰਬੰਧ ਆ ਜੀ ਉਰੇ। ਅਤੇ ਆਹ ਬਾਬਾ ਜੀ ਨੇ ਮੁੱਖ ਸੇਵਾਦਾਰ ਨੇ ਜਿਹੜੇ ਬਾਬਾ ਜਰਨੈਲ ਸਿੰਘ ਜੀ ਅਤੇ ਬਾਬਾ ਹਰਜੀਤ ਸਿੰਘ ਜੀ ਨੇ ਨਾਲ ਸੇਵਾਦਾਰ ਕਰਦੇ, ਇੱਥੇ ਹਰ ਟਾਈਮ ਇੱਥੇ ਹੀ ਡਿਊਟੀ ਦਿੰਦੇ ਆ। ਅਤੇ ਸੰਗਤ ਨੂੰ ਇੱਕ ਹੋਰ ਜ਼ਰੂਰੀ ਬੇਨਤੀ ਵੀ ਆ ਅਤੇ ਸੁਝਾਅ ਵੀ ਆ ਹੈ ਨਾ, ਜਿਹੜਾ ਇੱਥੇ ਚੜ੍ਹਦਾ ਸਿਰਫ ਗੁੜ ਚੜ੍ਹਦਾ ਜੀ ਅੱਧਾ ਕਿੱਲੋ। ਜਦੋਂ ਸੰਗਤ ਨੇ ਆਉਣਾ ਤਾਂ ਸਿਰਫ ਅੱਧਾ ਕਿੱਲੋ ਗੁੜ ਹੀ ਲੈ ਕੇ ਆਉਣਾ ਆਪਣੇ ਨਾਲ ਜੀ, ਅਤੇ ਉਹੀ ਜ਼ਰੂਰੀ ਆ। ਅਤੇ ਉਹ ਵੀ ਜਿਹੜਾ ਗੁੜ ਇਕੱਠਾ ਹੁੰਦਾ ਉਰੇ ਹੈ ਨਾ, ਅਤੇ ਉਹ ਸਾਰੇ ਦਾ ਸਾਰਾ ਗੁੜ ਹੀ ਜਾਂ ਤਾਂ ਗਰੀਬਾਂ 'ਚ ਵੰਡ ਦਿੱਤਾ ਜਾਂਦਾ ਸਵੇਰੇ, ਅਤੇ ਜਿਹੜਾ ਬਚਦਾ ਗੁੜ ਆ ਉਹ ਗਊਸ਼ਾਲਾ 'ਚ ਭੇਜ ਭੇਜ ਦਿੱਤਾ ਜਾਂਦਾ ਜੀ। ਅਤੇ ਇਹ ਜਿਹੜਾ ਹਾਲ ਆ ਜੀ ਹੈ ਨਾ, ਅਤੇ ਸੰਗਤ ਦੇ ਰਹਿਣ ਲਈ ਆ, ਅਤੇ ਲੰਗਰ ਹਾਲ ਵੀ ਆ, ਅਤੇ ਬਹੁਤ ਜ਼ਿਆਦਾ ਹਾਲ ਬਣੇ ਹੋਏ ਨੇ ਉੱਪਰ, ਇਸ ਉੱਪਰ ਐਡਾ ਹਾਲ ਆ, ਪਰਲੀ ਸਾਈਡ ਦੋ ਹਾਲ ਵੱਡੇ ਬਣੇ ਹੋਏ ਨੇ, ਬਹੁਤ ਜ਼ਿਆਦਾ ਪ੍ਰਬੰਧ ਆ ਰਹਿਣ ਦਾ। ਅਤੇ ਜਿਹੜੇ ਵੀ ਵਿਦੇਸ਼ ਵਿੱਚ ਰਹਿੰਦੇ ਆ ਸੰਗਤ ਹੈ ਨਾ, ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਆ, ਨਲ ਦੀ ਪ੍ਰੋਬਲਮ ਆਉਂਦੀ ਆ, ਉਹਨਾਂ ਦਾ ਪਰਿਵਾਰਕ ਮੈਂਬਰ ਵੀ ਉਰੇ ਆ ਕੇ ਸ਼ਰਧਾ ਨਾਲ ਮੱਥਾ ਟੇਕ ਸਕਦਾ, ਤਾਂ ਉਹ ਵੀ ਠੀਕ ਹੁੰਦੇ ਆ। ਪਹਿਲਾਂ ਵੀ ਹੋਇਆ ਇਹ ਚੀਜ਼ਾਂ ਹੈ ਨਾ।
ਇੱਧਰ ਸਰੋਵਰ ਆ ਜੀ ਆਪਣਾ ਹੈ ਨਾ। ਜਦੋਂ ਸੰਗਤ ਨੇ ਆਉਣਾ, ਪਹਿਲਾਂ ਸਰੋਵਰ 'ਚ ਇਸ਼ਨਾਨ ਕਰਨਾ। ਇਸ਼ਨਾਨ ਕਰਨ ਤੋਂ ਬਾਅਦ ਇੱਧਰ ਇਹ ਜਗ੍ਹਾ ਬਣੀ ਹੋਈ ਹੈ, ਇੱਧਰੋਂ ਸੱਤ ਵਾਰ ਮਿੱਟੀ ਚੁੱਕ ਕੇ ਹੱਥ 'ਤੇ ਅਤੇ ਇੱਧਰ ਸਮਾਧ 'ਤੇ ਚੜ੍ਹਾਉਣੀ ਆ। ਉਸ ਤੋਂ ਬਾਅਦੋਂ ਇੱਧਰ ਬਾਬਾ ਜੀ ਬੈਠਦੇ ਆ, ਥੌਲਾ ਪਾਉਂਦੇ ਆ ਇਸ ਜਗ੍ਹਾ 'ਤੇ, ਆਹ ਵਾਲੀ ਜਗ੍ਹਾ 'ਤੇ, ਅਤੇ ਇੱਥੇ ਹਥੌਲਾ ਪਾਇਆ ਜਾਂਦਾ। ਉਹ ਸਾਹਮਣੇ ਬੇਰੀ ਹੈ ਜੀ, ਅਤੇ ਉੱਥੇ ਮੱਥਾ ਟੇਕ ਕੇ ਸ਼ਨੀਵਾਰ ਨੂੰ ਦੋ ਵਾਰ ਹਥੌਲਾ ਪੈਂਦਾ ਅਤੇ ਇੱਕ ਹਥੌਲਾ ਜਿਹੜਾ ਉਹ ਐਤਵਾਰ ਨੂੰ ਸਵੇਰੇ ਪੈ ਜਾਂਦਾ ਪੰਜ ਕੁ ਵਜੇ।